ਖਬਰ ਹੁਸ਼ਿਆਰਪੁਰ ਦੇ ਮੁਹੱਲਾ ਵਾਰਡ ਨੰਬਰ ਦਸ ਅਧੀਨ ਆਉਂਦੇ ਮੁਹੱਲਾ ਅਸਲਾਮਾਬਾਦ ਤੋਂ ਹੈ, ਜਿੱਥੇ ਕਿ ਬੀਤੀ ਗਿਆਰਾਂ ਬਾਰਾਂ ਮਈ ਦੀ ਦਰਮਿਆਨੀ ਰਾਤ ਨੂੰ ਮਾਤਾ ਦੇ ਜਾਗਰਣ 'ਚ ਮੱਥਾ ਟੇਕਣ ਆਏ ਇੱਕ ਨੌਜਵਾਨ ਦਾ ਕੁਝ ਚੋਰਾਂ ਵੱਲੋਂ ਪੈਸ਼ਨ ਪ੍ਰੋ ਮੋਟਰਸਾਈਕਲ ਚੋਰੀ ਕਰ ਲਿਆ ਗਿਆ ਤੇ ਫਰਾਰ ਹੋ ਗਏ। ਉਕਤ ਸਾਰੀ ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋਈ ਹੈ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੁਝ ਚੋਰ ਮੋਟਰਸਾਈਕਲ ਦੇ ਕੋਲ ਆਉਂਦੇ ਨੇ ਤੇ ਪਹਿਲਾਂ ਕੋਲ ਹੀ ਖੜੇ ਡਿਸਕਵਰ ਮੋਟਰਸਾਈਕਲ ਦਾ ਹੈਂਡਲ ਚੈੱਕ ਕਰਦੇ ਨੇ ਤੇ ਫਿਰ ਕੁਝ ਸਮੇਂ ਬਾਅਦ ਨਾਲ ਖੜੇ ਪੈਸ਼ਨ ਪ੍ਰੋ ਮੋਟਰਸਾਈਕਲ ਦਾ ਤਾਲਾ ਤੋੜ ਕੇ ਉਸ ਨੂੰ ਲੈ ਕੇ ਫਰਾਰ ਹੋ ਜਾਂਦੇ ਨੇ। ਜਾਣਕਾਰੀ ਦਿੰਦਿਆਂ ਪੀੜਤ ਨੌਜਵਾਨ ਪਰਵਿੰਦਰ ਸਿੰਘ ਨੇ ਦੱਸਿਆ ਕਿ ਗਿਆਰਾਂ ਮਈ ਨੂੰ ਮੁਹੱਲਾ ਅਸਲਾਮਾਬਾਦ 'ਚ ਮਾਤਾ ਦਾ ਜਾਗਰਣ ਸੀ ਤੇ ਇਸ ਦੌਰਾਨ ਉਹ ਉੱਥੇ ਮੱਥਾ ਟੇਕਣ ਲਈ ਗਿਆ ਸੀ ਤੇ ਜਦੋਂ ਵਾਪਸ ਆਇਆ ਤਾਂ ਉਸ ਦਾ ਮੋਟਰਸਾਈਕਲ ਉੱਥੇ ਮੌਜੂਦ ਨਹੀਂ ਸੀ। ਨੌਜਵਾਨ ਨੇ ਦੱਸਿਆ ਕਿ ਜਦੋਂ ਉਸ ਵੱਲੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਉਸ ਵਿੱਚ ਨਜ਼ਰ ਆਇਆ ਕਿ ਕੁਝ ਚੋਰ ਉਸ ਦੇ ਮੋਟਰਸਾਈਕਲ ਕੋਲ ਆਉਂਦੇ ਨੇ ਤੇ ਫਿਰ ਮੋਟਰਸਾਈਕਲ ਤੇ ਆ ਕੇ ਬੈਠ ਜਾਂਦੇ ਨੇ ਤੇ ਇਸ ਦੌਰਾਨ ਜਾਂ ਕੁਝ ਸਮੇਂ ਵਿੱਚ ਹੀ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਜਾਂਦੇ ਨੇ। ਨੌਜਵਾਨ ਨੇ ਦੱਸਿਆ ਕਿ ਮੋਟਰਸਾਈਕਲ ਦੋ ਹਜ਼ਾਰ ਦਸ ਮਾਡਲ ਸੀ ਤੇ ਚੋਰੀ ਨਾਲ ਉਸ ਦਾ ਕਾਫੀ ਨੁਕਸਾਨ ਹੋਇਆ ਤੇ ਇਸ ਦੀ ਸ਼ਿਕਾਇਤ ਥਾਣਾ ਸਦਰ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸ ਮੌਕੇ ਨੌਜਵਾਨ ਨੇ ਪੁਲਿਸ ਪ੍ਰਸ਼ਾਸਨ ਤੋਂ ਉਕਤ ਚੋਰਾਂ ਨੂੰ ਜਲਦ ਕਾਬੂ ਕਰਕੇ ਮੋਟਰਸਾਈਕਲ ਬਰਾਮਦ ਕਰਨ ਦੀ ਮੰਗ ਕੀਤੀ ਹੈ। ਹੁਸ਼ਿਆਰਪੁਰ ਨੇ ਉਸ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ। ਕਿਆ ਨਾਮ ਹੈ ਜੀ?
ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇਸਲਾਮਾਬਾਦ ਦਾ ਰਹਿਣ ਵਾਲਾ ਜੀ।
ਵਾਰਡ ਨੰਬਰ ਕਿੰਨਾ?
ਅ, ਵਾਰਡ ਨੰਬਰ ਦਸ ਹੈ ਜੀ।
ਠੀਕ ਹੈ, ਕੀ ਵਾਰਦਾਤ ਹੋਈ ਤੁਹਾਡੇ ਨਾਲ?
ਅ, ਵਾਰਦਾਤ ਜੀ ਅ, ਗਿਆਰਾਂ ਮਈ ਦੀ ਬੀਤੀ ਰਾਤ ਨੂੰ ਅ, ਉੱਥੇ ਜਾਗਰਣ ਸੀਗਾ ਇਸਲਾਮਾਬਾਦ, ਤਾਂ ਉੱਥੇ ਅਸੀਂ ਮੱਥਾ ਟੇਕਣ ਗਏ ਸੀ ਜਾਗਰਣ ਦੇ ਵਿੱਚ ਅਸੀਂ, ਤਾਂ ਉੱਥੇ ਸਾਡਾ ਮੋਟਰਸਾਈਕਲ ਚੋਰੀ ਹੋ ਗਿਆ ਜੀ। ਇੱਕ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਦੇ ਵਿੱਚ ਵਿੱਚ ਚੋਰੀ ਹੋਇਆ ਜੀ।
ਤੇ ਮੋਟਰਸਾਈਕਲ ਕਿਹੜਾ ਸੀ?
ਪੈਸ਼ਨ ਪ੍ਰੋ ਸੀ ਜੀ, ਦੋ ਹਜ਼ਾਰ ਦਸ ਮਾਡਲ ਜੀ।
ਠੀਕ ਹੈ ਜੀ, ਕੋਈ ਸੀਸੀਟੀਵੀ ਵਗੈਰਾ ਵੀ ਸਾਹਮਣੇ ਆਈ ਹੈ?
ਹਾਂਜੀ, ਬਿਲਕੁਲ ਜੀ।
ਕੀ ਉਹਦੇ ਵਿੱਚ ਨਜ਼ਰ ਆ ਰਿਹਾ?
ਉਹਦੇ ਵਿੱਚ ਜੀ ਪ- ਪੰਜ ਛੇ ਜਣਿਆਂ ਦਾ ਗਰੁੱਪ ਹੈ ਜੀ। ਪਹਿਲਾਂ ਦੋ ਜਣੇ ਬੰਦੇ ਆਉਂਦੇ ਆ, ਫਿਰ ਉਸ ਤੋਂ ਬਾਅਦ ਪੰਜ ਛੇ ਜਣੇ ਸਾਰੇ ਆਉਂਦੇ, ਫਿਰ ਆਪਣੀ ਪਲਾਨਿੰਗ ਕਰਕੇ ਫਿਰ ਉਸ ਤੋਂ ਬਾਅਦ ਇੱਕ ਬੰਦਾ ਰਹਿ ਜਾਂਦਾ, ਫਿਰ ਉਸ ਮੋਟਰਸਾਈਕਲ ਸਟਾਰਟ ਕਰਕੇ ਲੈ ਜਾਂਦਾ ਜੀ।
ਠੀਕ ਹੈ ਜੀ, ਤੇ ਪੰਜ ਛੇ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਦਾ ਜੀ ਪੰਜ ਛੇ ਜਣੇ?
ਉਹ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚ ਆਏ ਜੀ।
ਠੀਕ ਹੈ ਜੀ, ਤੇ ਬੰਦੇ ਪਹਿਲਾਂ ਦੇਖੇ ਲੱਗਦੇ ਕਿਤੇ ਕਿ ਨਹੀਂ?
ਅ, ਨਹੀਂ ਜੀ, ਮੈਂ ਨਹੀਂ ਵੇਖੇ ਇਹ ਤੋਂ ਪਹਿਲਾਂ ਇਹ ਬੰਦੇ ਜੀ।
ਤੇ ਸਰਦਾਰ ਸੀ ਕਿ ਮੋਨੇ ਸੀਗੇ?
ਮੋਨੇ ਸੀ ਜੀ ਸਾਰੇ ਬੰਦੇ।
ਠੀਕ ਹੈ ਜੀ, ਤੇ ਪੁਲਿਸ ਕੰਪਲੇਂਟ ਕਰ ਦਿੱਤੀ ਹੋਈ ਹੈ ਜੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੋਈ ਹੈ ਜੀ।
ਕਿਹੜਾ ਥਾਣਾ ਲੱਗਦਾ ਜੀ?
ਥਾਣਾ ਹੁਸ਼ਿਆਰਪੁਰ ਹੀ ਇੱਥੇ ਦਿੱਤਾ ਜੀ।
ਸਦਰ?
ਸਦਰ ਜੀ, ਹਾਂਜੀ।
ਠੀਕ ਹੈ, ਤੇ ਕੀ ਕਹਿ ਰਹੇ ਹੋ ਪੁਲਿਸ ਵਾਲੇ?
ਉਹ ਕਹਿ ਰਹੇ ਜੀ ਕੋਈ ਗੱਲ ਨਹੀਂ, ਅਸੀਂ ਇਹ ਬੰਦੇ ਟਰੇਸ ਕਰ ਲੈਣੇ। ਮੈਂ ਉੱਥੇ ਵੀ ਵੀਡੀਓ ਦਿੱਤੀ ਹੋਈ ਹੈ ਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਉਹਨਾਂ ਤੋਂ ਮੰਗ ਕਰਦੇ ਹਾਂ ਜੀ, ਸੀਸੀਟੀਵੀ ਕੈਮਰੇ ਦੀ ਫੁਟੇਜ ਬਹੁਤ ਕਲੀਅਰ ਆ ਰਹੀ ਆ ਤੇ ਬੰਦੇ ਦੀ ਪਛਾਣ ਕਰਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਜੋ ਅੱਗੇ ਹੋਰ ਚੋਰੀਆਂ ਅ, ਨਾ ਕਰ ਸਕਣ ਇਹ, ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਬਣਦੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਕੀ ਕਾਰੋਬਾਰ ਕਰਦੇ ਹੋ ਤੁਸੀਂ?
ਸਰ, ਮੈਂ ਇਲੈਕਟ੍ਰੀਕਲ ਇੰਜੀਨੀਅਰ ਹਾਂ ਜੀ, ਪ੍ਰਾਈਵੇਟ ਜੌਬ ਕਰਦਾ ਹਾਂ।
ਠੀਕ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.